ਕਰੋ ਸਿਆਪਾ ਹਾਏ ਹਾਏ, ਸਾਡੀਆਂ ਮੰਗਾਂ ਪੂਰੀਆਂ ਕਰੋ। ਵੀਹ ਸੌ ਪੱਚੀ ਬਿੱਲ ਰੱਦ ਕਰੋ, ਵੀਹ ਸੌ ਪੱਚੀ ਬਿੱਲ ਰੱਦ ਕਰੋ। ਟੈਕਨੀਕਲ ਸਰਵਿਸ ਯੂਨੀਅਨ ਜਿੰਦਾਬਾਦ, ਐਮਐਸਯੂ ਜਿੰਦਾਬਾਦ, ਜੁਆਇੰਟ ਫੋਰਮ ਜਿੰਦਾਬਾਦ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਬਹੁਤ ਬਹੁਤ ਧੰਨਵਾਦ।
ਤੇ ਸਾਡੀ ਸਾਂਝ ਜਿਹੜੀ ਹੈਗੀ ਹੈ, ਉਹੀ ਹਾਕਮਾਂ ਨੂੰ ਉਹਨਾਂ ਰਸਤਿਆਂ ਤੋਂ ਪਿੱਛੇ ਮੋੜ ਸਕਦੀ ਹੈ। ਸੋ ਬਹੁਤ ਬਹੁਤ ਨਾ ਕਹਿੰਦੇ ਹੋਏ ਸਾਥੀ ਅਵਤਾਰ ਸਿੰਘ ਬੀਪੀਯੂ ਲੱਖੇਵਾਲ ਤੋਂ ਆਪਣੀ ਜਿਹੜੀ ਗੱਲਬਾਤ ਆ ਤੁਹਾਡੇ ਨਾਲ ਸਾਂਝੀ ਕਰਨੀ। ਲਾਠੀ ਗੋਲੀ ਦੀ ਪੰਜਾਬ ਸਰਕਾਰ ਮੁਰਦਾਬਾਦ, ਜੇਲੀਂ ਢੱਕੇ ਆਗੂ ਬਹਾਲ ਕਰੋ। ਸਾਥੀ ਬੰਦ।
ਸਤਿਕਾਰਯੋਗ ਪ੍ਰਧਾਨਗੀ ਮੰਡਲ, ਅੱਜ ਦੀ ਰੈਲੀ ਵਿੱਚ ਪਹੁੰਚੇ ਕਿਸਾਨ ਜਥੇਬੰਦੀਆਂ ਤੇ ਮੇਰੇ ਬਿਜਲੀ ਮੁਲਾਜ਼ਮ ਸਾਥੀਓ, ਪਹਿਲਾਂ ਤਾਂ ਮੈਂ ਕਿਸਾਨ ਜਥੇਬੰਦੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਦਿੱਕਤਾਂ ਨੂੰ ਸਮਝਦੇ ਹੋਏ ਸਾਡਾ ਸਹਿਯੋਗ ਕਰਨ ਦਾ ਫੈਸਲਾ ਕੀਤਾ, ਕਿਉਂਕਿ ਮੈਂ ਪਹਿਲਾਂ ਵੀ ਇਹ ਗੱਲ ਕਹਿੰਦਾ ਤੇ ਕਿ ਕਿਸਾਨ ਅਤੇ ਬਿਜਲੀ ਮੁਲਾਜ਼ਮਾਂ ਦਾ ਬੜਾ ਪੁਰਾਣਾ ਤੇ ਬੜਾ ਗੂੜ੍ਹਾ ਰਿਸ਼ਤਾ ਰਿਹਾ। ਬੜੇ ਲੰਮੇ ਸਮੇਂ ਤੋਂ ਅਸੀਂ ਇੱਕ ਦੂਜੇ ਦੇ ਸਾਂਝੀ ਰਹੇ ਹਾਂ। ਇਸ ਤੋਂ ਪਹਿਲਾਂ ਕਿੰਨੀ ਤਰ੍ਹਾਂ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਦਿੱਕਤਾਂ, ਚਾਹੇ ਉਹ ਬਿਜਲੀ ਜਦੋਂ ਦੋ ਹਜ਼ਾਰ ਦਸ ਤੋਂ ਬਿਜਲੀ ਬੋਰਡ ਟੁੱਟਿਆ ਜਾਂ ਇਸ ਤੋਂ ਬਾਅਦ ਵੀ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਕਿਸਾਨ ਜਥੇਬੰਦੀਆਂ ਤੇ ਬਿਜਲੀ ਮੁਲਾਜ਼ਮ ਜਿਹੜੇ ਇਕੱਠੇ ਹੋ ਕੇ ਚੱਲੇ ਆ। ਤੇ ਅੱਜ ਵੀ ਜੇ ਆਪਾਂ ਗੱਲ ਕਰੀਏ ਬਿਜਲੀ ਬਿੱਲ ਵੀਹ ਸੌ ਪੱਚੀ, ਇਹਦਾ ਨੁਕਸਾਨ ਇਕੱਲੇ ਬਿਜਲੀ ਵਾਲੇ ਮੁਲਾਜ਼ਮਾਂ ਨੂੰ ਨਹੀਂ ਹੈ ਕਿ ਇਕੱਲੇ ਪ੍ਰਾਈਵੇਟ ਹੋ ਜਾਣਗੇ ਜਾਂ ਤਨਖਾਹਾਂ ਨਹੀਂ ਮਿਲਣਗੀਆਂ ਜਾਂ ਇਹਨਾਂ ਦਾ ਇਨਫਰਾਸਟ੍ਰਕਚਰ ਅਦਾਰਾ ਬਦਲ ਜਾਏਗਾ। ਇਹਦਾ ਸਿੱਧਾ ਸਿੱਧਾ ਇੰਪੈਕਟ ਹੈ ਜਿਹੜਾ ਕਿਸਾਨ ਕਿਸਾਨਾਂ ਤੇ, ਮੁਲਾਜ਼ਮਾਂ ਤੇ, ਮਜ਼ਦੂਰਾਂ ਤੇ, ਹਰ ਇੱਕ ਵਰਗ ਤੇ ਪਏਗਾ। ਅਸੀਂ ਸਦਾ ਇਹ ਗੱਲ ਕਰਦੇ ਹੁੰਦੇ ਕਿ ਬਿਜਲੀ ਬੋਰਡ ਦਾ ਇੱਕ ਸਿੱਧਾ ਜਿਹਾ, ਇੱਕ ਸਿੰਪਲ ਜਿਹਾ ਅਦਾਰਾ ਹੈ, ਇੱਕ ਇਕਲੌਤਾ ਹੀ ਅਦਾਰਾ ਹੈ ਜਿਹਾ ਕਿ ਜਿਹਦਾ ਸੰਬੰਧ ਇੱਕ ਝੁੱਗੀ ਵਾਲੇ ਤੋਂ ਲੈ ਕੇ ਮਹਿਲ ਵਾਲੇ ਤੱਕ, ਇੱਕ ਛੋਟੀ ਜਿਹੀ ਜਿਹਦੀ ਦੁਕਾਨ ਹੈ ਉਸ ਤੋਂ ਲੈ ਕੇ ਇੱਕ ਵੱਡੀ ਫੈਕਟਰੀ ਵਾਲੇ ਤੱਕ, ਇੱਕ ਰਾਹ ਚੱਲਦੇ ਤੋਂ ਲੈ ਕੇ ਵੱਡੇ ਅਧਿਕਾਰੀ ਤੱਕ, ਛੋਟੇ ਮਜ਼ਦੂਰ ਤੋਂ ਲੈ ਕੇ ਵੱਡੇ ਤੱਕ, ਸਾਰਿਆਂ ਨਾਲ ਹੈ। ਕਿ ਜਿਵੇਂ ਕਹਿੰਦੇ ਕਿ ਹਸਪਤਾਲ 'ਚ ਸਿਰਫ ਉਹੀ ਜਾਂਦਾ ਜਿਹੜਾ ਬਿਮਾਰ ਹੋਵੇ, ਤਹਿਸੀਲ ਕਚਹਿਰੀਆਂ 'ਚ ਉਹੀ ਜਾਂਦਾ ਜਿਹਨੂੰ ਕੋਈ ਰਜਿਸਟਰੀ ਦਾ ਪੰਗਾ ਹੋਵੇ ਜਾਂ ਕੋਈ ਜ਼ਮੀਨ ਦਾ ਰੌਲਾ ਹੋਵੇ। ਪਰ ਇੱਕ ਬਿਜਲੀ ਬੋਰਡ ਹੀ ਹੈ ਕਿ ਜਿਹੜਾ ਹਰ ਇੱਕ ਲਈ ਜ਼ਰੂਰੀ ਹੈ, ਇਹ ਹਰ ਇੱਕ ਦਾ ਅੰਗ ਹੈ, ਇਹਦੇ ਬਿਨਾਂ ਸਾਡਾ ਜਿਹੜਾ ਸਿਸਟਮ ਹੈ ਸਾਰਾ ਰੁਕ ਜਾਏਗਾ। ਸੋ ਇਹ ਦਿਮਾਗ 'ਚ ਕਈ ਵਾਰ ਆਉਂਦਾ ਕਿ ਬਿਜਲੀ ਬਿੱਲ ਆਮ ਬੰਦੇ ਤੇ ਵੀ ਆ ਜਾਂਦਾ ਕਿ ਇਹਦਾ ਇੰਪੈਕਟ ਸਿਰਫ ਮੁਲਾਜ਼ਮਾਂ ਤੇ ਹੀ ਪਏਗਾ, ਹੋਰ ਕਿਸੇ ਨੂੰ ਕੋਈ ਫਰਕ ਨਹੀਂ। ਪਰ ਨਹੀਂ, ਇਹਦਾ ਜਿਹੜਾ ਇੰਪੈਕਟ ਹੈ ਸਾਰਿਆਂ ਤੇ ਪਵੇਗਾ।
ਮੇਰੇ ਕਿਸਾਨ ਵੀਰਾਂ ਨੂੰ ਜਿਹੜੀ ਆਪਾਂ ਸਬਸਿਡੀ ਮਿਲਦੀ ਹੈ ਜੀ ਮੋਟਰਾਂ ਦੀ, ਉਹ ਵੀ ਹੈ ਜਿਹੜੀ ਹੌਲੀ ਹੌਲੀ ਇਹ ਖੁੱਸ ਜੇਗੀ। ਇਸ ਤੋਂ ਇਲਾਵਾ ਜਿਹੜੇ ਗਰੀਬ ਵਰਗ ਹੈ, ਉਹਨਾਂ ਨੂੰ ਜਿਹੜੀ ਕੰਸੈਸ਼ਨ ਤਿੰਨ ਸੌ ਯੂਨਿਟ ਮਿਲਦੀ ਹੈ, ਉਹ ਵੀ ਹੈ ਜਿਹੜੀ ਜਦੋਂ ਇਹ ਪ੍ਰਾਈਵੇਟ ਪਲੇਅਰ ਆ ਗਏ, ਅੰਬਾਨੀ ਅਡਾਨੀ ਆ ਗਏ ਸਰਕਾਰ ਦੇ ਚਹੇਤੇ, ਉਹਨਾਂ ਤੋਂ ਵੀ ਇਹ ਖੁੱਸ ਜੇਗੀ। ਸੋ ਇਹਦਾ ਇੰਪੈਕਟ ਹੈ ਜਿਹੜਾ ਸਾਰਿਆਂ ਤੇ ਪੈਂਦਾ। ਐਵੇਂ ਹੀ ਗੱਲ ਕਰੀਏ ਸਰਕਾਰ ਦੇ ਵੀ ਹੋਰ ਬੀਜ ਬਿੱਲਾਂ ਦੀ, ਆਜ਼ਾਦੀ ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਕਿ ਸੈਂਟਰ ਦੀ ਸਰਕਾਰ ਨੇ ਜਿਹੜਾ ਐਗਰੀਕਲਚਰ ਹੈ, ਐਗਰੀਕਲਚਰ ਕਹਿ ਲਓ ਚਾਹੇ ਡੇਅਰੀ ਪ੍ਰੋਡਕਟ ਕਹਿ ਲਓ, ਕਿ ਉਸ ਦੇ ਵਿੱਚ ਪ੍ਰਾਈਵੇਟ ਪਲੇਅਰਾਂ ਨੂੰ ਸ਼ਾਮਿਲ ਕੀਤਾ। ਨਹੀਂ ਤਾਂ ਇਹ ਪਹਿਲਾਂ ਕਦੇ ਨਹੀਂ ਸੀ ਹੋਇਆ ਕਿ ਜਿਹੜੇ ਡੇਅਰੀ ਪ੍ਰੋਡਕਟ ਹੈ, ਡੇਅਰੀ ਪ੍ਰੋਡਕਟ ਦਾ ਮਤਲਬ ਕਿ ਆਪਾਂ ਗੱਲ ਕਰੀਏ ਦੁੱਧ ਦੀ, ਪਨੀਰ ਜਾਂ ਕਿਸੇ ਵੀ ਹੋਰ ਤਰ੍ਹਾਂ ਦੀ ਸਿਸਟਮ ਦੀ ਲਾ ਲਓ, ਐਗਰੀਕਲਚਰ ਪ੍ਰੋਡਕਟ ਲਾ ਲਓ, ਜਿਵੇਂ ਸੇਬ ਜਾਂ ਸਾਡੇ ਹੋਰ ਕਈ ਤਰ੍ਹਾਂ ਦੇ ਫਲ ਫਰੂਟ ਨੇ, ਕਿ ਉਹਦੇ ਵਿੱਚ ਪਹਿਲਾਂ ਇਹ ਨਹੀਂ ਸੀ ਹੁੰਦਾ ਕਿ ਬਾਹਰੋਂ ਇਹ ਅਸੀਂ ਮੰਗਾਉਂਦੇ ਸੀ। ਸਾਡੇ ਆਪਣੇ ਜੇ ਐਂਡ ਕੇ ਤੋਂ, ਹਿਮਾਚਲ ਤੋਂ, ਉੱਤਰਾਂਚਲ ਤੋਂ, ਉੱਤਰਾਖੰਡ ਤੋਂ ਜਿਹੜੇ ਸਾਡੇ ਕੋਲ ਸਪੈਸ਼ਲ ਸਾਡਾ ਡਰਾਈ ਫਰੂਟ ਜਾਂ ਅਖਰੋਟ, ਬਦਾਮ ਕਹਿ ਲਓ, ਸੇਬ ਕਹਿ ਲਓ ਆਉਂਦਾ ਸੀ, ਪਰ ਹੁਣ ਅਜਿਹਾ ਨਹੀਂ ਰਹੇਗਾ। ਜਿਹੜਾ ਸੈਂਟਰ ਦੀ ਚਾਲ ਹੈ ਕਿ ਉਹ ਬਾਹਰੋਂ ਵੀ ਜਿਹੜਾ ਇਹ ਸਾਰੀਆਂ ਚੀਜ਼ਾਂ ਇੰਪੋਰਟ ਕਰਵਾ ਕਰਵਾ ਸਕਦੀ ਹੈ, ਤੇ ਜਿਹੜੇ ਸਾਡੇ ਇੱਥੇ ਲੋਕਲ ਕਿਸਾਨ ਨੇ, ਜਿਹੜੇ ਸਾਡੇ ਵਿਚਾਰੇ ਇਹਨਾਂ ਚੀਜ਼ਾਂ ਦੀ ਖੇਤੀ ਕਰਦੇ ਨੇ, ਫਲ ਫਰੂਟ ਦੀ ਹੈ, ਜਿਹੜੇ ਉਹ ਏਦਾਂ ਹੀ ਹੱਥ ਤੇ ਹੱਥ ਧਰ ਕੇ ਦੇਖ ਸਕਦੇ ਆ। ਆਪਾਂ ਨੇ ਪਿੱਛੇ ਜੇ ਦੇਖਿਆ ਹੀ ਹੈ ਕਿ ਕਿਵੇਂ ਹਜ਼ਾਰ ਏਕੜ ਦਾ ਜਿਹੜਾ ਅਡਾਨੀ ਨੂੰ ਜਿਹੜਾ ਇੱਕ ਰੁਪਏ ਦੀ ਲੀਜ਼ ਦੇ ਨਾਲ ਹੈ ਜਿਹੜਾ ਉਹ ਸਾਰਾ ਦਿੱਤਾ ਗਿਆ। ਉਹਦੇ ਵਿੱਚ ਦੇਖਿਆ ਕਿ ਆਪਾਂ ਬੜੀ ਜ਼ੋਰ ਲਾਇਆ ਕਿ ਉਹ ਕਿਵੇਂ ਹੋ ਗਿਆ, ਪਰ ਨਹੀਂ, ਉਹ ਸਰਕਾਰ ਆਪਣੀ ਮਨਮਰਜ਼ੀ ਦੇ ਨਾਲ, ਆਪਣੀ ਸਕੀਮਾਂ ਦੇ ਨਾਲ ਹੈ ਜਿਹੜੀ ਉਹ ਦੇਸ਼ ਨੂੰ ਢਾਹ ਲਾ ਰਹੀ ਹੈ। ਐਦਾਂ ਹੀ ਮਨਰੇਗਾ ਦੀ ਗੱਲ ਕਰੀਏ।
ਇਹਨਾਂ ਤੋਂ ਬਾਅਦ ਸਾਥੀ ਦਲਜੀਤ ਸਿੰਘ ਚਲਾਕੀ, ਜ਼ਿਲ੍ਹਾ ਪ੍ਰਧਾਨ ਸਾਥੀ ਲੱਖੋਵਾਲ ਤਿਆਰ।
ਬਹੁਤ ਹੀ ਸਤਿਕਾਰਯੋਗ ਭਾਰਤੀ ਕਿਸਾਨ ਯੂਨੀਅਨ ਇੱਕ ਦੇ ਆਗੂ ਦਲਜੀਤ ਸਿੰਘ ਜੀ ਚਲਾਕੀ, ਕਿਸਾਨ ਆਗੂ ਭੁਪਿੰਦਰ ਸਿੰਘ ਜੀ ਪੈਨਸ਼ਨ ਐਸੋਸੀਏਸ਼ਨ ਤੋਂ ਹਰਭਜਨ ਸਿੰਘ ਜੀ, ਅਵਤਾਰ ਸਿੰਘ ਜੀ ਤੇ ਵੱਖ-ਵੱਖ ਜਥੇਬੰਦੀਆਂ ਤੋਂ ਆਏ ਮੁਲਾਜ਼ਮ ਸਾਥੀਓ, ਮਜ਼ਦੂਰ ਸਾਥੀਓ ਤੇ ਕਿਸਾਨ ਸਾਥੀਓ, ਅੱਜ ਸਮੁੱਚੇ ਦੇਸ਼ ਦੇ ਵਿੱਚ ਉਸ ਕਿਰਤੀ ਲੋਕਾਂ ਨੇ ਇਕੱਠੇ ਹੋ ਕੇ ਜੋ ਕੇਂਦਰ ਸਰਕਾਰ ਦੀਆਂ ਮੁਲਾਜ਼ਮ ਮਾਰੂ, ਕਿਸਾਨ ਮਾਰੂ ਤੇ ਮਜ਼ਦੂਰ ਮਾਰੂ ਨੀਤੀਆਂ ਦਾ ਵਿਰੋਧ ਦੇ ਵਿੱਚ ਦੇਸ਼ ਵਿਆਪੀ ਹੜਤਾਲ ਕਰ ਰਹੇ ਆ। ਸੋ ਕਈ ਸਟੇਟਾਂ ਦੇ ਵਿੱਚ ਤਾਂ ਇੱਥੋਂ ਤੱਕ ਆ ਕਿ ਪੂਰੇ ਬਾਜ਼ਾਰ ਬੰਦ ਆ ਔਰ ਸੜਕਾਂ ਵੀ ਸੁੰਨੀਆਂ, ਪਰ ਜਿੱਥੇ ਕਿਤੇ ਅਸੀਂ ਇਹ ਕਮਜ਼ੋਰੀ ਸਮਝਦੇ ਆ, ਇਹ ਸਾਡੀ ਆਪਣੀ ਕਮਜ਼ੋਰੀ ਆ ਕਿ ਜਿਹੜਾ ਕਿਸਾਨਾਂ ਤੋਂ ਇਲਾਵਾ, ਮਜ਼ਦੂਰਾਂ ਤੋਂ ਇਲਾਵਾ ਵੱਡਾ ਤਬਕਾ ਜਿਹੜਾ ਮਜ਼ਦੂਰਾਂ ਦਾ, ਉਹਨਾਂ ਨੂੰ ਚੇਤਨ ਕਰਨ ਦੇ ਵਿੱਚ ਅਸੀਂ ਉਹਨਾਂ ਨੂੰ ਚੇਤਨ ਨਹੀਂ ਕਰ ਸਕੇ। ਸੋ ਆਓ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪਿੰਡ ਪਿੰਡ ਜਾ ਕੇ ਉਹ ਵੱਡਾ ਹਿੱਸਾ ਮਜ਼ਦੂਰਾਂ ਦਾ ਜਿਹੜਾ ਕਿਰਤੀਆਂ ਦਾ, ਉਹਨਾਂ ਨੂੰ ਚੇਤਨ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰਾਂ ਜੋ ਕਿਸਾਨ ਮਾਰੂ ਨੀਤੀਆਂ, ਮੁਲਾਜ਼ਮ ਮਾਰੂ ਨੀਤੀਆਂ ਲੈ ਕੇ ਇਹ ਵੱਡੇ ਪੱਧਰ ਤੇ ਕਿਸਾਨਾਂ ਦਾ, ਮਜ਼ਦੂਰਾਂ, ਮੁਲਾਜ਼ਮਾਂ ਦਾ ਨੁਕਸਾਨ ਕਰਨ ਜਾ ਰਹੀ ਆ। ਜਿੱਦਾਂ ਜਦੋਂ ਤਿੰਨ ਕਾਲੇ ਕਾਨੂੰਨ ਕਿਸਾਨਾਂ ਤੇ ਲਾਗੂ ਹੋਏ ਤਾਂ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਨੂੰ ਇਹ ਤਾਂ ਵੀ ਇਹ ਜਿਹੜਾ ਹਮਲਾ ਕੱਲਾ ਕਿਸਾਨਾਂ ਤੇ ਆ। ਸੋ ਇਹ ਸਰਕਾਰਾਂ ਇੱਕ ਇੱਕ ਕਰਕੇ ਕਿਰਤੀਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਮਾਰਨ ਤੁਲੀਆਂ ਹੋਈਆਂ ਤੇ ਬੀਜ ਬਿੱਲ ਤੇ ਜਿਹੜਾ ਮਨਰੇਗਾ ਦਾ ਨਾਂ ਬਦਲ ਕੇ ਜੀ ਸ੍ਰੀ ਰਾਮ ਜੀ, ਕੱਲਾ ਨਾਂ ਨਹੀਂ ਬਦਲਿਆ। ਕਹਿੰਦੇ ਕੰਮ ਅਸੀਂ ਇੱਕ ਸੌ ਪੱਚੀ ਦਿਨ ਦੇਣਾ ਤੇ ਸੌ ਦਿਨ ਜਿਹੜਾ ਕੰਮ ਆ ਉਹ ਪਿੰਡਾਂ ਦੇ ਵਿੱਚ ਉਹ ਪੂਰਾ ਨਹੀਂ ਤਾਂ ਹੁੰਦਾ, ਤੇ ਹੁਣ ਇਹਨਾਂ ਨੇ ਇੱਕ ਸੌ ਪੱਚੀ ਦਿਨ ਦੇਣਾ। ਤੇ ਮੇਰੇ ਤੋਂ ਪਹਿਲਾਂ ਸਾਥੀਆਂ ਨੇ ਦੱਸਿਆ ਕਿ ਸੱਠ ਪਰਸੈਂਟ ਸੈਂਟਰ ਗਵਰਨਮੈਂਟ ਤੇ ਚਾਲੀ ਪਰਸੈਂਟ ਸਟੇਟ ਗਵਰਨਮੈਂਟ ਨੇ ਦੇਣਾ। ਜਦੋਂ ਨੱਬੇ ਪਰਸੈਂਟ ਸੈਂਟਰ ਸਰਕਾਰ ਦਿੰਦੀ ਸੀ, ਉਦੋਂ ਦਸ ਪਰਸੈਂਟ ਸਿਰਫ ਸਟੇਟ ਗਵਰਨਮੈਂਟ ਨੇ ਦੇਣਾ, ਤਾਂ ਉਦੋਂ ਜਿਹੜੀ ਹੈਗੀ ਆ ਪਿੰਡਾਂ ਦੇ ਵਿੱਚ ਮਨਰੇਗਾ ਜਿਹੜੀ ਉਹ ਸੌ ਦਿਨ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ, ਪਰ ਹੁਣ ਜਿਹੜਾ ਚਾਲੀ ਪਰਸੈਂਟ ਸੈਂਟਰ ਗਵਰਨਮੈਂਟ ਨੇ ਦੇਣਾ, ਤਾਂ ਵੱਡੇ ਪੱਧਰ ਤੇ ਜਿਹੜੇ ਨਰੇਗਾ ਵਾਲੇ ਸਾਡੇ ਸਾਥੀ ਆ, ਅੱਜ ਉਹਨਾਂ ਨੂੰ ਪਤਾ ਨਹੀਂ, ਉਹ ਤਾਂ ਸਿਰਫ ਇਸ ਗੱਲ ਤੇ ਮੀਡੀਆ ਦੇ ਪ੍ਰਚਾਰ ਸੁਣ ਰਹੇ ਆ ਕਿ ਸਾਨੂੰ ਇੱਕ ਸੌ ਪੱਚੀ ਦਿਨ ਦਾ ਰੁਜ਼ਗਾਰ ਮਿਲ ਜਾਣਾ, ਪਰ ਜਿਹੜੀ ਨਰੇਗਾ ਉਹ ਬਿਲਕੁਲ ਬੰਦ ਹੋ ਜਾਣੀ। ਸੋ ਦੂਜੇ ਪਾਸੇ ਜਿਹੜਾ ਬਿਜਲੀ ਸੋਧ ਦੋ ਹਜ਼ਾਰ ਪੱਚੀ ਆ, ਇਹ ਕੱਲਾ ਜੇ ਕਹੇ ਵੀ ਇਹ ਕਿਸਾਨਾਂ ਤੇ ਜਾਂ ਮੁਲਾਜ਼ਮਾਂ ਨੂੰ ਜਿਹੜਾ ਇਹਦਾ ਅਸਰ ਪੈਣਾ, ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਸਰਕਾਰ ਵੱਡੇ ਪੱਧਰ ਤੇ ਇਸ ਦੀ ਤਿਆਰੀ ਪਿਛਲੇ ਸਾਲਾਂ ਤੋਂ ਕਰ ਰਹੀ ਆ ਔਰ ਵੱਖ-ਵੱਖ ਕੰਪਨੀਆਂ ਚੌਵੀ ਘੰਟੇ ਪਿੰਡਾਂ ਦੇ ਵਿੱਚ ਕਹਿ ਰਹੀਆਂ, ਦੱਸੋ ਕਿੱਥੇ ਟਰਾਂਸਫਾਰਮਰ ਰੱਖਣਾ। ਟਰਾਂਸਫਾਰਮ ਵੱਡੇ ਪੱਧਰ ਤੇ ਰੱਖੇ ਜਾ ਰਹੇ ਆ ਔਰ ਲਾਈਨਾਂ ਪਾਈਆਂ ਜਾ ਰਹੀਆਂ ਔਰ ਵੱਖ-ਵੱਖ ਕੰਪਨੀਆਂ ਜਿਹੜੀਆਂ ਹੈਗੀਆਂ ਉਹ ਤਿਆਰੀ ਕਰ ਰਹੀਆਂ। ਤੇ ਜਿਹੜਾ ਬਿਜਲੀ ਸੋਧ ਦੋ ਹਜ਼ਾਰ ਪੱਚੀ ਬਿੱਲ ਜੇ ਲਾਗੂ ਹੋ ਗਿਆ ਤਾਂ ਉਸ ਦਿਨ ਜਿਹੜਾ ਨਿੱਜੀਕਰਨ ਬਿਜਲੀ ਬੋਰਡ ਦਾ ਭੋਗ ਪੈ ਜਾਣਾ ਔਰ ਵੱਖ-ਵੱਖ ਕੰਪਨੀਆਂ ਦੇ ਵਿੱਚ ਇਹਨੇ ਵੰਡਿਆ ਜਾਣਾ। ਜਿੱਦਾਂ ਬੀਐਨਐਸਐਲ ਦਾ ਹਾਲ ਹੋਇਆ, ਜਦੋਂ ਬੀਐਨਐਸਐਲ ਨੂੰ ਡੁਬੋਣਾ ਤਾਂ ਤਾਂ ਜੀਓ ਲੈ ਕੇ ਆਏ ਤੇ ਜਿਹੜੀਆਂ ਛੋਟੀਆਂ ਛੋਟੀਆਂ ਕੰਪਨੀਆਂ ਵੋਡਾਫੋਨ ਤੇ ਹੋਰ ਕੰਪਨੀਆਂ ਦੀਆਂ, ਜੀਓ ਨੇ ਜਿਹੜਾ ਫ੍ਰੀ ਸਿਮ ਦੇ ਕੇ ਔਰ ਫ੍ਰੀ ਡਾਟਾ ਦੇ ਕੇ ਉਸ ਕੰਪਨੀਆਂ ਦਾ ਭੋਗ ਪਾਤਾ, ਉਹਨਾਂ ਨੂੰ ਸਭ ਬਿਲਕੁਲ ਖਤਮ ਕਰਤਾ। ਸੇਮ ਐਸੇ ਤਰ੍ਹਾਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਮਾਰਟ ਮੀਟਰਾਂ ਦਾ ਵਿਰੋਧ ਕਰ ਰਹੇ ਆ ਤਾਂ ਇਕੱਲੇ ਕਿਸਾਨ ਕਰ ਰਹੇ ਆ, ਅਜੇ ਉਹਨਾਂ ਕਿਰਤੀਆਂ ਨੂੰ, ਉਹਨਾਂ ਮਜ਼ਦੂਰਾਂ ਨੂੰ ਪਤਾ ਨਹੀਂ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਚੌਵੀ ਘੰਟੇ ਜ਼ਰੂਰ ਰਹੂਗੀ, ਪਰ ਰਹੂਗੀ ਕਿਹਨਾਂ ਕੋਲ? ਉਹਨਾਂ ਜਿਹੜੇ ਪੂੰਜੀਪਤੀ ਲੋਕਾਂ ਕੋਲ ਬਿਜਲੀ ਰਹੂਗੀ। ਤੇ ਆਉਣ ਵਾਲਾ ਸਮਾਂ, ਜਿੱਦਾਂ ਪਿਛਲੇ ਸਾਡੇ ਬਜ਼ੁਰਗਾਂ ਨੇ ਲਾਈਟਾਂ ਦੇ ਨਾਲ ਜਿਹੜਾ ਗੁਜ਼ਾਰਾ ਕਰਿਆ, ਆਉਣ ਵਾਲਾ ਸਮਾਂ ਜਿਹੜਾ ਉਹਨਾਂ ਮਜ਼ਦੂਰਾਂ ਵਾਸਤੇ, ਉਹਨਾਂ ਦਰਮਿਆਨੇ ਲੋਕਾਂ ਵਾਸਤੇ ਆਉਣ ਵਾਲਾ ਹੈ। ਇਸ ਕਰਕੇ ਲੜਾਈ ਵੱਡੀ ਆ। ਸੰਯੁਕਤ ਮੋਰਚਾ, ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਸਮਰਥਨ ਦੇ ਕੇ ਵੱਡੇ ਪੱਧਰ ਤੇ ਬਿਜਲੀ ਕਰਮਚਾਰੀਆਂ ਨੂੰ ਤੇ ਸਮੁੱਚੀ ਟ੍ਰੇਡ ਯੂਨੀਅਨ ਨੂੰ ਜਿਹੜਾ ਸਮਰਥਨ ਦੇ ਕੇ ਵੀ ਇਸ ਬਿੱਲ ਨੂੰ ਰੱਦ ਕਰਾਉਣ ਦੇ ਲਈ ਮੈਦਾਨ ਦੇ ਵਿੱਚ ਕੁੱਦੇ ਆ। ਤੇ ਜਦੋਂ ਦੋ ਹਜ਼ਾਰ ਦਸ ਦੇ ਵਿੱਚ ਵੀ ਬਿਜਲੀ ਬੋਰਡ ਟੁੱਟਿਆ ਤਾਂ ਬਹੁਤ ਸਾਥੀ ਸਾਰੇ ਪੁਰਾਣੇ ਬੈਠੇ ਆ, ਤੇ ਉਦੋਂ ਵੀ ਅਸੀਂ ਝੰਡੇ ਮਾਰਚ ਕਰੇ ਤੇ ਅਸੀਂ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਤਾਂ ਸਾਨੂੰ ਇਹ ਜਿਹੜੇ ਸਾਥੀਆਂ ਨੂੰ ਇਹਨਾਂ ਬਿੱਲਾਂ ਬਾਰੇ ਪਤਾ ਨਹੀਂ ਤਾਂ, ਤੇ ਜਿਹੜੇ ਆ ਅੱਜ ਲਾਗੂ ਹੋ ਰਹੇ ਆ ਫੈਸਲੇ ਨਰਸਿਮਹਾ ਰਾਓ ਸਰਕਾਰ ਦੇ, ਤਾਂ ਉਸ ਟਾਈਮ ਇਹ ਕਹਿੰਦੇ ਤੇ ਬਿਜਲੀ ਵਾਲੇ ਜਿਹੜੇ ਝੰਡੇ ਮਾਰਚ ਕਰ ਰਹੇ ਆ, ਇਹ ਆਪਣੀਆਂ ਤਨਖਾਹਾਂ ਵਾਸਤੇ ਕਰ ਰਹੇ ਆ, ਪਰ ਉਹਦਾ ਅਸਰ ਅੱਜ ਇਹ ਹੋਇਆ ਕਿ ਬਿਜਲੀ ਜਿਹੜੀ ਮਤਲਬ ਕੋਈ ਵੀ ਕੰਮ ਕਰਾਉਣਾ, ਉਹ ਸਾਥੀ ਕਿਸਾਨ ਵੀ ਜਾਣਦੇ ਆ, ਪਬਲਿਕ ਵੀ ਜਾਣਦੇ ਆ, ਜੇ ਕੰਪਿਊਟਰ ਲਵਾਉਣਾ ਤਾਂ ਅੱਜ ਅੱਜ ਜਿਹੜਾ ਕਿੰਨਾ ਔਖਾ ਹੋ ਗਿਆ। ਸੋ ਇਹ ਸਾਨੂੰ ਲੋੜ ਆ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਕਿਰਤੀਆਂ ਨੂੰ, ਉਹਨਾਂ ਮਜ਼ਦੂਰਾਂ ਨੂੰ ਜਗਾਉਣ ਦੀ, ਕਿਸਾਨਾਂ ਨੂੰ, ਤੇ ਆਪਾਂ ਇਕੱਠੇ ਹੋ ਕੇ ਇਸ ਜਿਹੜੀ ਵੱਡੀ ਲੜਾਈ ਆ, ਇਹ ਇਸ ਤੋਂ ਵੀ ਵੱਡੀ ਲੜਾਈ ਦਈਏ ਤੇ ਆਪਾਂ ਬਿਜਲੀ ਸੋਧ ਦੋ ਹਜ਼ਾਰ ਪੱਚੀ ਨੂੰ ਰੱਦ ਕਰਾਈਏ, ਬਿਜਲੀ ਬਿੱਲ ਨੂੰ ਰੱਦ ਕਰਾਈਏ, ਤਾਂ ਹੀ ਆਪਾਂ ਜਿਹੜਾ ਹੈਗਾ ਆਪਣੇ ਹੱਕ ਬਹਾਲ ਰੱਖ ਸਕਦੇ ਹਾਂ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਇਹੀ ਆਸ ਦੇ ਨਾਲ ਕਿ ਆਓ, ਬਹੁਤ ਗਿਲੇ ਸ਼ਿਕਵੇ ਹੁੰਦੇ ਆ, ਵਿਚਾਰਧਾਰਾ ਵੱਖਰੀਆਂ ਵੱਖਰੀਆਂ ਹੋ ਸਕਦੀਆਂ, ਜਿੱਦਾਂ ਬਿਜਲੀ ਬੋਰਡ ਦੇ ਅੰਦਰ ਜੁਆਇੰਟ ਫੋਰਮ ਇੱਕ ਜੁਆਇੰਟ ਫੋਰਮ ਦੇ ਏਕਤਾ ਮੰਚ ਸਾਂਝੇ ਤੌਰ ਤੇ ਲੜ ਰਹੇ ਆ, ਵੱਖ-ਵੱਖ ਵਿਚਾਰਧਾਰਾ ਦੇ ਲੋਕ ਆ, ਕੋਈ ਕਾਂਗਰਸ ਨਾਲ ਸੰਬੰਧਿਤ ਜਥੇਬੰਦੀ ਤੇ ਕੋਈ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਸੰਬੰਧਿਤ ਜਥੇਬੰਦੀ, ਕੋਈ ਭਾਜਪਾ ਦੇ ਨਾਲ ਸੰਬੰਧਿਤ ਜਥੇਬੰਦੀ ਵੀ ਆ। ਅਸੀਂ ਸਾਰਿਆਂ ਨੇ ਸੋਚ ਬਣਾ ਕੇ ਵੀ ਆ ਨੀਤੀਆਂ ਮਾੜੀਆਂ, ਸਾਰਿਆਂ ਨੂੰ ਇਕੱਠੀਆਂ ਕਰਕੇ ਅਸੀਂ ਇਕੱਠੇ ਲੜਾਈ ਦੇ ਰਹੇ ਆ। ਐਦਾਂ ਹੀ ਆਪਾਂ ਜਾਓ ਇਹਨਾਂ ਨੀਤੀਆਂ ਨੂੰ ਪਛਾਣ ਦੇ ਲਈ ਸਾਰੇ ਇਕੱਠੇ ਹੋਈਏ ਤੇ ਸੰਘਰਸ਼ ਉਹਨਾਂ ਲੋਕਾਂ ਨੂੰ ਸੰਘਰਸ਼ ਦੇ ਰਸਤੇ ਪਾਈਏ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਬਹੁਤ ਸਾਰੇ ਸਾਡੇ ਸਾਥੀ, ਜਿੱਦਾਂ ਸਾਥੀ ਸ਼ੇਰ ਸਿੰਘ ਜੀ ਖਰੜ ਤੋਂ ਆਏ ਆ ਤੇ ਗੁਰਦਰਸ਼ਨ ਸਿੰਘ ਜੀ ਢੋਲਣ ਮਾਜਰਾ ਮੁਲਾਜ਼ਮ ਮਜ਼ਦੂਰਾਂ ਦੇ ਆਗੂ ਤੇ ਬਹੁਤ ਸਾਰੇ ਸਾਥੀ ਆਏ ਆ। ਸੋ ਸਾਥੀਓ, ਸਾਰੇ ਸਾਥੀਆਂ ਦਾ ਆਉਣ ਤੇ ਧੰਨਵਾਦ, ਜਿਨ੍ਹਾਂ ਨੂੰ ਟਾਈਮ ਸਾਥੀ ਮਤਲਬ ਨਹੀਂ ਮਿਲਿਆ। ਸੋ ਆਪਾਂ ਲੜਨਾ ਹੈਗਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।